ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਇਹ ਤਸਵੀਰਾਂ ਜੋ ਤੁਸੀਂ ਕੁੱਟਮਾਰ ਦੀਆਂ ਵੇਖ ਰਹੇ ਹੋ, ਇਹ ਹੁਸ਼ਿਆਰਪੁਰ ਦੀਆਂ ਨੇ, ਜਿੱਥੇ ਇੱਕ ਹੋਟਲ ਦੇ ਕਬਜ਼ੇ ਨੂੰ ਲੈ ਕੇ ਵਿਵਾਦ ਇੰਨਾ ਕੀ ਜ਼ਿਆਦਾ ਵਧਿਆ ਕਿ ਕਬਜ਼ਾ ਕਰਨ ਪਹੁੰਚੇ ਐਸਪੀ ਅਤੇ ਨਾਇਬ ਤਹਿਸੀਲਦਾਰ ਦੇ ਉੱਤੇ ਹੋਟਲ ਵਾਲਿਆਂ ਨੇ ਜੰਮ ਕੇ ਹੱਥ ਸਾਫ਼ ਕੀਤਾ। ਤੁਹਾਨੂੰ ਦੱਸ ਦਈਏ ਕਿ ਇਸ ਹੋਟਲ ਦਾ ਮਾਲਕ ਵਿਸ਼ਵਨਾਥ ਬੰਟੀ ਹੈ, ਜਿਸ ਦਾ ਪਾਰਟਨਰ ਵਿਵੇਕ ਸੀ। ਆਪਣੀ ਪਾਰਟਨਰਸ਼ਿਪ, ਆਪਣੀ ਹਿੱਸੇਦਾਰੀ ਨੂੰ ਲੈ ਕੇ ਇਹਨਾਂ ਦੇ ਵਿੱਚ ਵਿਵਾਦ ਚੱਲਿਆ ਤੇ ਜਿੱਥੇ ਤੱਕ ਸੂਤਰਾਂ ਦੀ ਮੰਨੀਏ ਤਾਂ ਵਿਵੇਕ ਦੇ ਇਸ ਹੋਟਲ ਦੇ ਵਿੱਚ ਪੱਚੀ ਪਰਸੈਂਟ ਦੀ ਪਾਰਟਨਰਸ਼ਿਪ ਸੀ, ਜਦਕਿ ਵਿਸ਼ਵਨਾਥ ਬੰਟੀ ਵੱਲੋਂ ਜਦੋਂ ਵੀ ਹੋਟਲ ਦਾ ਹਿਸਾਬ ਕਿਤਾਬ ਵਿਵੇਕ ਕੋਲੋਂ ਮੰਗਿਆ ਗਿਆ ਤਾਂ ਉਸਨੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹਿਸਾਬ ਕਿਤਾਬ ਕਦੇ ਨਹੀਂ ਦਿੱਤਾ ਅਤੇ ਉਸ ਤੋਂ ਬਾਅਦ ਆਪਣੇ ਰਸੂਖਦਾਰ ਯਾਰਾਂ ਦੋਸਤਾਂ ਦੇ ਨਾਲ ਮਿਲ ਕੇ ਹੋਟਲ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਆਖਿਰ ਕੀ ਹੈ ਇਹ ਸਾਰਾ ਮਾਮਲਾ, ਆਓ ਜਾਣਦੇ ਹਾਂ ਵਿਸ਼ਵਨਾਥ ਬੰਟੀ ਦੀ ਜ਼ੁਬਾਨੀ।
ਇੱਦਾਂ ਹੋਟਲ ਦੇ ਵਿੱਚ ਵਿਵਾਦ ਚੱਲ ਰਿਹਾ ਸਾਡੇ ਆਪਣੇ ਪਾਰਟਨਰਾਂ ਦਾ। ਸਾਡਾ ਜਿਹੜਾ ਇੱਕ ਪਾਰਟਨਰ ਆ ਪੱਚੀ ਪੈਸੇ ਦੇ ਵਿੱਚ, ਵਿਵੇਕ ਕੌਸ਼ਲ, ਉਹ ਪਿਛਲੇ ਸਤਾਈ ਮਹੀਨੇ ਉਹਨੇ ਹੋਟਲ ਚਲਾਇਆ, ਜਿਹਦੇ ਵਿੱਚ ਕੋਈ ਹਿਸਾਬ ਕਿਤਾਬ ਨਹੀਂ ਦੇ ਰਿਹਾ। ਉਹਦੇ ਕਰਕੇ ਹਿਸਾਬ ਚੱਲਦਾ ਸਾਡੇ ਆਪਸ 'ਚ ਵਿਵਾਦ ਚੱਲ ਰਿਹਾ। ਜਦੋਂ ਅਸੀਂ ਉਹਦੇ ਕੋਲ ਕੋਈ ਹਿਸਾਬ ਕਿਤਾਬ ਦੀ ਗੱਲ ਕਰਦੇ ਹਾਂ ਤੇ ਉਹ ਐਸਪੀ ਡੋਗਰਾ ਜਿਹੜਾ ਕਮਾਂਡਰ ਫਰੋਲ ਲੱਗਾ ਆ, ਉਹਨੂੰ ਲੈ ਆਂਦਾ, ਹਰ ਵੇਲੇ ਆਪਣੇ ਗਨਮੈਨ ਲੈ ਕੇ ਬਦਮਾਸ਼ੀ ਕਰਦਾ। ਥੋੜ੍ਹੇ ਦਿਨਾਂ ਤੋਂ ਇਹਨਾਂ ਨੇ ਆਪਣਾ ਰੀਡਰ ਰਿਹਾ ਦਸ ਸਾਲ ਇਹਨਾਂ ਦਾ ਕੇਵਲ, ਉਹਨੂੰ ਇਹਨਾਂ ਨੇ ਸ- ਸਦਰ ਐਸਐਚਓ ਲਵਾ ਲਿਆ, ਜਿਹੜਾ ਕਿ ਸਾ- ਜਿਹੜਾ ਸਾਡਾ ਹੋਟਲ ਆ ਸਾਡੇ ਸਦਰ ਦੇ ਅੰਡਰ ਆਉਂਦਾ। ਉਸ ਦਿਨ ਤੋਂ ਰੂਟੀਨ 'ਚ ਹੋਟਲ 'ਚ ਆ ਰਿਹਾ, ਕਿਉਂਕਿ ਸਾਡੇ ਕੋਲ ਸਾਰੀ ਇਹਦੀ ਫੁਟੇਜ ਹੈਗੀ ਆ। ਉਸ ਦਿਨ ਇਸ ਉਸ ਦਿਨ ਰਾਤ ਨੂੰ ਇਹਨੇ ਹੋਟਲ ਦੇ ਵਿੱਚ ਆ ਕੇ ਮੇਰੇ ਆਫਿਸ ਚੋਂ ਕਾਊਂਟਰ ਚੱਕ ਕੇ ਥੱਲੇ ਇਹਦੇ ਗਨਮੈਨਾਂ ਨੇ ਚੁਕਾ ਕੇ ਮੇਰੇ ਹੋ- ਦਫ਼ਤਰ ਨੂੰ ਲੋਕ ਲਾਉਣ ਲੱਗੇ ਸੀਗੇ ਤੇ ਮੇਰੇ ਮੈਨੇਜਰ ਦਾ ਮੈਨੂੰ ਫੋਨ ਆਇਆ ਕਿ ਸਰ, ਇੱਥੇ ਡੋਗਰਾ ਸਾਹਿਬ ਕਬਜ਼ਾ ਕਰਾ ਰਹੇ ਹੋਟਲ ਦੇ ਵਿੱਚ ਤੇ ਨਾਲ ਨਾਇਬ ਤਹਿਸੀਲਦਾਰ ਮਨਜੀਤ ਸਿੰਘ। ਜਦੋਂ ਮੈਂ ਅੰਦਰ ਪਹੁੰਚਿਆ, ਤੀਹ ਚਾਲੀ ਜਣੇ ਇਕੱਠੇ ਸੀਗੇ। ਇਹਨਾਂ ਨੇ ਜਾਂਦੇ ਮੇਰੇ ਮੁੱਕਾ ਮਾਰਤਾ, ਉੱਥੇ ਲੜਾਈ ਹੋ ਗਈ ਜੀ। ਉਸ ਤੋਂ ਬਾਅਦ ਸਾਰਾ ਕੁਝ ਇਹਨਾਂ ਨੇ ਸਾਡੇ ਤੇ ਝੂਠਾ ਪਰਚੇ ਦਰਜ ਕਰਾਤੇ ਕਿ ਵਰਦੀ ਪਾੜਤੀ, ਸਾਨੂੰ ਕੁੱਟਿਆ, ਉਹ ਕੀਤਾ, ਗੋਲੀ ਚਲਾਈ ਜੀ, ਸਾਡੀ ਚੈਨੀ ਲਾ ਲਈ। ਜਿਹੜਾ ਕਿ ਅਸੀਂ ਮੇਰੇ ਭਾਣਜੇ ਨੇ ਸ਼ਿਵਮ ਖੁੱਲਰ ਨੇ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਕਿ ਇਹਦੀ ਸਿੱਟ ਬਣਾਈ ਜਾਵੇ, ਜਿਹੜੀ ਕਿ ਇਹਦੀ ਇਨਕੁਆਇਰੀ ਪ੍ਰੋਪਰ ਢੰਗ ਨਾਲ ਹੋਈ ਜਾਵੇ, ਤੇ ਐਸਐਸਪੀ ਸਾਹਿਬ ਨੇ ਸਾਡੀ ਉਹ ਗੱਲ ਮੰਨ ਕੇ ਇੱਕ ਸਿੱਟ ਬਣਾਈ ਸੀ, ਜਿਹੜਾ ਸਿੱਟ ਦੇ ਵਿੱਚ ਹੀ ਸਾਰਾ ਕੁਝ ਦੇ ਦਿੱਤਾ ਤੇ ਮਾਨਯੋਗ ਐਸਐਸਪੀ ਸਾਹਿਬ ਦੀ ਇਨਕੁਆਇਰੀ ਕਰ ਰਹੇ ਆ। ਉਹ ਜੋ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਹੋਊਗਾ।
ਗੁਰਪਿਆਰਿਓ, ਪੁਲਿਸ ਅਧਿਕਾਰੀ ਫਿਰ ਚਾਹੇ ਉਹ ਐਸਪੀ ਡੋਗਰਾ ਹੋਵੇ ਜਾਂ ਕੋਈ ਹੋਰ, ਉਹਨਾਂ ਨੂੰ ਚਾਹੀਦਾ ਹੈ ਕਿ ਸੱਚਾਈ ਤੇ ਇਮਾਨਦਾਰੀ ਦੇ ਨਾਲ ਹਮੇਸ਼ਾ ਹੱਕ ਸੱਚ ਦਾ ਸਾਥ ਦਿੱਤਾ ਜਾਵੇ। ਹੁਣ ਇਸ ਸਾਰੇ ਮਾਮਲੇ ਦੇ ਉੱਤੇ ਐਸਐਸਪੀ ਹੁਸ਼ਿਆਰਪੁਰ ਨੇ ਕੀ ਕਿਹਾ, ਆਓ ਉਹ ਵੀ ਜਾਣਦੇ ਹਾਂ।
ਆਪਣੇ ਜ਼ਿਲ੍ਹਾ ਐਸਪੀ ਹੈੱਡਕੁਆਟਰ, ਡੀਐਸਪੀ ਸਿਟੀ ਅਤੇ ਐਸਐਚਓ ਮਾਡਲ ਟਾਊਨ ਦੀ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਗਠਨ ਕੀਤੀ ਗਈ ਸੀ। ਟੀਮ ਵੱਲੋਂ ਮੌਕਾ ਪਰ ਪੁੱਜ ਕੇ ਸਾਰੇ ਵਿਟਨੈਸ ਨੂੰ, ਗਵਾਹ ਨੂੰ ਸ਼ਾਮਲ ਕਰਕੇ ਤਫਤੀਸ਼ੀ ਕਰ ਰਹੇ ਸੀਗੀ। ਉਹਦੇ ਵਿੱਚੋਂ ਸਾਡੇ ਸਿੱਟ ਨੂੰ ਉਸ ਹੋਟਲ ਦੇ ਹੋਇਆ ਲੜਾਈ ਝਗੜਾ ਕੇ ਸੰਬੰਧਿਤ ਵਿੱਚ ਜਿਹੜੇ ਸੀਸੀਟੀਵੀ ਫੁਟੇਜ ਮੌਜੂਦ ਸੀ, ਉਹ ਮਿਲੀ ਸੀਗੀ। ਉਸਕੇ ਆਧਾਰ 'ਤੇ ਸਾਰੇ ਤਫਤੀਸ਼ ਕੋ ਮੁਕੰਮਲ ਕਰਕੇ ਸਿੱਟ ਨੂੰ ਮੈਨੂੰ ਰਿਪੋਰਟ ਦਿੱਤੀ ਗਈ ਸੀ। ਉਹ ਰਿਪੋਰਟ ਮੇਰੇ ਵੱਲੋਂ ਫਾਈਨਲ ਹੋ ਕੇ ਫਿਰ ਅਗਲੀ ਲੋੜੀਂਦੀ ਕਾਰਵਾਈ ਕੇ ਲਈ ਥਾਣਾ ਮੇਂ ਚਲੇਗੀ ਫਾਈਲ।
एक पार्टी ने दूसरी पार्टी को ਵੱਲੋਂ जो लड़ाई लगाए है दोष, काफ़ी चीज़ें उसमें साबित नहीं हो रही है। जरा मामूलियत लड़ाई झगड़ा के है संबंधित में जिना मेरिट में जो धारावां लगती हैं वो लगे रहें, बाकी सारे निकल गए।
ਹੁਣ ਵੇਖਣਾ ਇਹ ਹੋਵੇਗਾ ਕਿ ਹੋਟਲ ਦੇ ਇਸ ਲੜਾਈ ਦਾ ਮਸਲਾ, ਇਸ ਕਬਜ਼ੇ ਦਾ ਮਸਲਾ ਕਦੋਂ ਸੁਲਝਦਾ ਹੈ। ਪਰ ਇੱਕ ਗੱਲ ਤਾਂ ਤੈਅ ਹੈ ਕਿ ਜੇਕਰ ਪੁਲਿਸ ਅਤੇ ਪ੍ਰਸ਼ਾਸਨ ਸੱਚਾਈ ਤੇ ਇਮਾਨਦਾਰੀ ਦੇ ਨਾਲ ਅਜਿਹੇ ਮਸਲਿਆਂ ਨੂੰ ਬਿਨਾਂ ਕਿਸੇ ਮਤਲਬ, ਬਿਨਾਂ ਕਿਸੇ ਯਾਰੀ ਦੋਸਤੀ ਨਿਭਾਏ ਸੋਲਵ ਕਰਨ ਦੇ ਉੱਤੇ ਆਏ, ਬਹੁਤ ਜਲਦ ਅਜਿਹੇ ਮਸਲੇ ਸੋਲਵ ਹੋ ਸਕਦੇ ਨੇ। ਬਹੁਤ ਜਲਦ ਅਜਿਹੀਆਂ ਘਟਨਾਵਾਂ ਤੇ ਠੱਲ ਪਾਈ ਜਾ ਸਕਦੀ ਹੈ, ਕਿਉਂਕਿ ਕਿਤੇ ਨਾ ਕਿਤੇ ਪੁਲਿਸ ਅਤੇ ਪ੍ਰਸ਼ਾਸਨ ਦੀ ਹੀ ਢਿੱਲ ਹੁੰਦੀ ਹੈ ਜਿਸ ਕਰਕੇ ਦੂਜਿਆਂ ਨੂੰ ਮੌਕਾ ਮਿਲਦਾ ਹੈ ਆਪਣੀ ਗੁੰਡਾਗਰਦੀ ਵਿਖਾਉਣ ਦਾ, ਜੋ ਇਸ ਕੇਸ ਦੇ ਵਿੱਚ ਵੀ ਸਾਫ਼ ਨਜ਼ਰ ਆਈ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।